ਬਾਬਾ ਮਰਦਾਨਾ ਸਾਹਿਬ ਜੀ, ਜਿਹਨੂੰ ਲੋਕ ਨੀਵੀਂ ਜਾਤ ਦਾ ਕਹਿ ਕੇ ਬੁਲਾਇਆ ਕਰਦੇ ਵੀ ਨੀਵੀਂ ਜਾਤ ਦਾ ਹੈ, ਪਰ ਬਾਬਾ ਮਰਦਾਨਾ ਜੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨਾਲ ਤੁਰੇ ਤੇ ਪਾਤਸ਼ਾਹ ਨੇ ਉਸ ਬਾਬੇ ਮਰਦਾਨੇ ਨੂੰ, ਜਿਹਨੂੰ ਲੋਕ ਨੀਵੀਂ ਜਾਤ ਦਾ ਕਹਿੰਦੇ ਸੀ ਨਾ, ਪਾਤਸ਼ਾਹ ਨੇ ਉਹਨੂੰ ਉੱਚਿਆਂ ਕਰ ਦਿੱਤਾ, ਉਹਦੇ ਬਰਾਬਰ ਦਾ ਕੋਈ ਨਾ ਬਣਿਆ, ਇੰਨਾ ਉੱਚਾ ਕਰਤਾ। ਪਾਤਸ਼ਾਹ ਨੀਚੋਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਪਾਤਸ਼ਾਹ ਜੀ ਨੀਵਿਆਂ ਨੂੰ ਉੱਚਿਆਂ ਚੁੱਕ ਦਿੰਦੇ। ਤੇ ਬਾਬਾ ਮਰਦਾਨਾ ਜੀ ਹਮੇਸ਼ਾ ਹੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਰਹਿੰਦੇ ਹੈ। ਇੱਕ ਦਿਨ ਬਾਬੇ ਮਰਦਾਨੇ ਦੇ ਘਰ ਵਾਲੀ ਨੇ ਬਾਬੇ ਮਰਦਾਨੇ ਤੇ ਗਿਲਾ ਕੀਤਾ। ਬਾਬੇ ਮਰਦਾਨੇ ਨੂੰ ਕਹਿੰਦੀ ਐ, ਪਤੀ ਪਰਮੇਸ਼ਰ, ਮੈਨੂੰ ਮੇਰੇ ਨਾਲ ਦੀਆਂ ਬੀਬੀਆਂ ਭੈਣਾਂ ਤਾਨੇ ਮਾਰਦੀਆਂ ਨੇ। ਬਾਬਾ ਮਰਦਾਨਾ ਜੀ ਕਹਿੰਦੇ, ਕਿਉਂ ਭਾਈ, ਕਿਉਂ ਤਾਨੇ ਮਾਰਦੀਆਂ ਨੇ? ਉਹ ਕਹਿੰਦੀਆਂ ਨੇ ਵੀ ਤੇਰਾ ਮਰਦਾਨਾ ਮੁਸਲਮਾਨ ਹੋ ਕੇ ਇੱਕ ਹਿੰਦੂ ਫਕੀਰ ਦੇ ਮਗਰ ਤੁਰਿਆ ਫਿਰਦਾ, ਹਿੰਦੂ ਫਕੀਰ ਦੇ ਨਾਲ ਤੁਰਿਆ ਫਿਰਦਾ, ਆਪਾਂ ਮੁਸਲਮਾਨ ਹੈ ਤੇ ਉਹ ਹਿੰਦੂ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਤੇ ਬਾਬਾ ਮਰਦਾਨਾ ਸਾਹਿਬ ਜੀ ਆਪਣੇ ਘਰ ਵਾਲੀ ਨੂੰ ਕਹਿੰਦੇ ਨੇ, ਭਗਵਾਨੇ, ਫਿਰ ਤੂੰ ਆਪਣੀਆਂ ਸਹੇਲੀਆਂ ਨੂੰ, ਬੀਬੀਆਂ ਨੂੰ ਕੀ ਕਿਹਾ, ਕੀ ਜਵਾਬ ਦਿੱਤਾ ਹੈ? ਤੇ ਬਾਬੇ ਮਰਦਾਨੇ ਦੇ ਘਰ ਵਾਲੀ ਕਹਿੰਦੀ ਹੈ ਵੀ ਮੈਂ ਕੀ ਜਵਾਬ ਦਿੰਦੀ, ਜੋ ਉਹ ਬੀਬੀਆਂ ਕਹਿੰਦੀਆਂ ਨੇ ਠੀਕ ਹੀ ਕਹਿੰਦੀਆਂ ਨੇ। ਵਾਕਿਆ ਹੀ ਜਿਹਦੇ ਨਾਲ ਤੁਸੀਂ ਤੁਰੇ ਫਿਰਦੇ ਹੋ ਨਾ, ਉਹ ਕੁਲ ਭੂਸ਼ਣ ਨੇ, ਬੇਦੀਆਂ ਦੀ ਕੁਲ ਵਿੱਚੋਂ ਨੇ ਤੇ ਉਹਨਾਂ ਵਿੱਚ ਹੀ ਉਹ ਪੈਦਾ ਹੋਏ। ਤੇ ਅਸੀਂ ਮੁਸਲਮਾਨ ਹਾਂ, ਅਸੀਂ ਮੁਸਲਮਾਨਾਂ ਵਿੱਚ ਪੈਦਾ ਹੋਏ। ਤੂੰ ਕਿਸੇ ਨੂੰ ਮਿੱਤਰ ਬਣਾਉਣਾ ਤੇ ਆਪਣੇ ਧਰਮ ਦੇ ਲੋਕਾਂ ਨੂੰ ਬਣਾ। ਤੂੰ ਕੁਲ ਭੂਸ਼ਣ ਬੇਦੀ ਕੁਲ ਵਿੱਚ ਜੰਮੇ ਹਿੰਦੂ ਫਕੀਰ ਨਾਨਕ ਤੋਂ ਕੀ ਲੈਣਾ ਹੈ? ਐਵੇਂ ਨਾ ਉਸ ਹਿੰਦੂ ਫਕੀਰ ਦੇ ਮਗਰ ਤੁਰਿਆ ਫਿਰ, ਐਵੇਂ ਉਹਦੇ ਮਗਰ ਰਬਾਬ ਚੁੱਕੀ ਫਿਰਦਾ ਹੈ, ਐਵੇਂ ਹੀ ਕੋਈ ਲਾਭ ਕੋਈ ਫਾਇਦਾ ਹੈ? ਬਾਬਾ ਮਰਦਾਨਾ ਸਾਹਿਬ ਜੀ ਥੋੜਾ ਸਮਾਂ ਚੁੱਪ ਹੋਏ। ਫਿਰ ਉਹ ਆਪਣੀ ਮਹਿਲ ਆਪਣੇ ਘਰਵਾਲੀ ਨੂੰ ਕਹਿੰਦੇ ਨੇ, ਭਗਵਾਨੇ, ਉਹ ਗੁਰੂ ਨਾਨਕ ਹਿੰਦੂ ਜਾਂ ਮੁਸਲਮਾਨ ਨਹੀਂ, ਉਹ ਕੌਣ ਨੇ? ਉਹ ਸਿਰਫ ਅੱਲਾ ਤੇ ਰਾਮ ਦਾ ਰੂਪ ਆ, ਹੋਰ ਕੁਝ ਨਹੀਂ। ਉਹ ਖੁਦ ਹੀ ਅੱਲਾ ਹੈ, ਉਹ ਖੁਦ ਹੀ ਰਾਮ ਹੈ। ਕਿਉਂਕਿ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨਾ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਅਸੀਂ ਤੇ ਉਸ ਪ੍ਰਮਾਤਮਾ ਦੇ ਬੰਦੇ ਐ, ਨਾ ਅਸੀਂ ਹਿੰਦੂ ਆ ਤੇ ਨਾ ਮੁਸਲਮਾਨ ਆ, ਅਸੀਂ ਤੇ ਉਸ ਖੁਦਾ ਦੇ ਬੰਦੇ ਐ, ਸਿਰਫ ਉਸ ਪ੍ਰਮਾਤਮਾ ਦੇ ਬੰਦੇ ਆ ਜਿਹੜਾ ਰਮਿਆ ਹੋਇਆ ਹੈ, ਉਸੇ ਦਾ ਹੀ ਰੂਪ ਹੈ। ਤੇ ਬਾਬਾ ਮਰਦਾਨਾ ਜੀ ਕਹਿੰਦੇ ਨੇ, ਉਹ ਅੱਲਾ ਹੈ, ਉਹ ਰਾਮ ਹੈ, ਉਹ ਈਸ਼ਵਰ ਹੈ, ਉਹ ਗੁਰੂ ਹੈ। ਉਹ ਮੇਰਾ ਗੁਰੂ ਨਾਨਕ ਜਿਹਦੇ ਨਾਲ ਮੇਰੀ ਮਿੱਤਰਤਾ ਨਾ, ਉਹ ਕਿਸੇ ਫਿਰਕੇ ਵਿੱਚ ਬੰਦ ਨਹੀਂ ਹੁੰਦਾ, ਉਹ ਕਿਸੇ ਖਾਸ ਫਿਰਕੇ ਦਾ ਨਹੀਂ ਆ, ਉਹ ਸਰਬ ਸਾਂਝਾ ਸਾਰਿਆਂ ਦਾ। ਉਹ ਕਿਸੇ ਦਾਇਰੇ ਦੇ ਵਿੱਚ ਗਿਰਫਤ ਨਹੀਂ ਹੁੰਦਾ। ਹੁਣ ਬਾਬੇ ਮਰਦਾਨੇ ਦੇ ਘਰ ਵਾਲੀ ਯਕੀਨ ਜਾਂ ਨਹੀਂ ਕਰਦੀ ਵੀ ਮੈਂ ਕਿਵੇਂ ਯਕੀਨ ਕਰਾਂ।
ਜੇ ਉਹ ਸਭ ਦਾ ਹੀ ਸਤਿਕਾਰ ਕਰਦੇ ਨੇ, ਸਾਰੇ ਸਾਰਿਆਂ ਦੇ ਸਾਂਝੇ ਨੇ, ਤੇ ਮਰਦਾਨਾ ਜੀ ਉਹ ਸਾਡੇ ਘਰ ਕਿਉਂ ਨਹੀਂ ਆਉਂਦੇ? ਜੇ ਤੇਰੇ ਨਾਲ ਮਿੱਤਰਤਾ ਹੈ ਤਾਂ ਹਿੰਦੂ ਫਕੀਰ ਗੁਰੂ ਨਾਨਕ ਉਹ ਆਪਣੇ ਘਰ ਕਿਉਂ ਨਹੀਂ ਆਉਂਦੇ? ਆਪਣੇ ਘਰ ਆਉਣ, ਆਪਣੇ ਘਰ ਦਾ ਪਾਣੀ ਪੀਣ, ਫਿਰ ਮੰਨਾਂ। ਬਾਬਾ ਮਰਦਾਨਾ ਜੀ ਕਹਿੰਦੇ ਵੀ ਭਗਵਾਨ ਨੇ ਇਹ ਕਿਹੜੀ ਗੱਲ ਕਹਿਤੀ ਆ? ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਹੁਣੇ ਬੁਲਾ ਲਿਆਉਣਾ, ਮੈਂ ਹੁਣੇ ਸੱਦ ਲੈਣਾ, ਉਹ ਤੇਰੇ ਘਰ ਦਾ ਪਾਣੀ ਵੀ ਪੀਣਗੇ, ਪ੍ਰਸ਼ਾਦਾ ਵੀ ਛਕਣਗੇ, ਜਿੱਥੇ ਤੂੰ ਬਹਾਏਂਗੀ ਉੱਥੇ ਹੀ ਬਹਿ ਜਾਣਗੇ। ਉਹਨਾਂ ਨੂੰ ਬਹੁਤੇ ਗਲੀਚੇ ਦਰੀਆਂ ਦੀ ਲੋੜ ਨਹੀਂ। ਕੋਈ ਉਹਨਾਂ ਨੂੰ ਅਸਮਾਨ ਤੇ ਬਹਾਵੇ, ਉਹ ਅਸਮਾਨ ਤੇ ਬਹਿ ਜਾਂਦੇ, ਕੋਈ ਧਰਤੀ ਤੇ ਬਹਾਵੇ ਤੇ ਧਰਤੀ ਤੇ ਬਹਿ ਜਾਂਦੇ। ਬਸ ਖੇਡ ਪ੍ਰੇਮ ਦੀ ਹੈ। ਬਾਬੇ ਮਰਦਾਨੇ ਦੇ ਘਰ ਵਾਲੀ ਕਹਿੰਦੀ, ਮੈਂ ਨਹੀਂ ਜਾਣਦੀ ਕੁਝ ਵੀ, ਮੇਰੇ ਨਾਲ ਦੀਆਂ ਬੀਬੀਆਂ ਸਹੇਲੀਆਂ ਮੈਨੂੰ ਤਾਨੇ ਮਾਰਦੀਆਂ ਨੇ ਤੇ ਮੈਥੋਂ ਤਾਨੇ ਸਹਿ ਨਹੀਂ ਹੁੰਦੇ। ਇਸ ਲਈ ਜਿਹਦੇ ਮਗਰ ਤੂੰ ਰਬਾਬ ਚੱਕੀ ਫਿਰਦਾ, ਜੇ ਉਹ ਵਾਕਈ ਸਭ ਦਾ ਸਾਂਝਾ ਹੈ, ਫਿਰ ਆਪਣੇ ਘਰ ਬੁਲਾ। ਦੇਖੀ ਉਹਨੇ ਆਪਣੇ ਘਰ ਨਹੀਂ ਆਉਣਾ, ਕਿਉਂਕਿ ਆਪਾਂ ਮੁਸਲਮਾਨ ਧਰਮ ਦੇ ਵਿੱਚ ਪੈਦਾ ਹੋਏ ਤੇ ਨੀਵੀਂ ਜਾਤ ਦੇ ਆਂ, ਤੇ ਉਹ ਆਪਣੇ ਆਪ ਨੂੰ ਉੱਚੀ ਕੁੱਲ ਦੇ ਕਹਿੰਦੇ ਆ। ਕੁਲ ਭੂਸ਼ਣ ਬੇਦੀ ਕੁੱਲ ਵਿੱਚ, ਹਿੰਦੂ ਫਕੀਰ ਵਿੱਚ ਗੁਰੂ ਨਾਨਕ ਸਾਹਿਬ ਪੈਦਾ ਹੋਏ। ਉਹਨਾਂ ਕਿਹਾ ਉੱਚੀ ਕੁੱਲ ਦੇ ਆ। ਬਾਬੇ ਮਰਦਾਨੇ ਨੇ ਕਿਹਾ, ਭਗਵਾਨੇ, ਜੇ ਮੇਰਾ ਗੁਰੂ ਨਾਨਕ ਨਾ ਸਾਡੇ ਘਰ ਆਇਆ ਅੱਜ, ਤੇ ਮੈਂ ਗੁਰੂ ਨਾਨਕ ਦੇ ਨਾਲੋਂ ਯਾਰੀ ਛੱਡੀ, ਸਾਡੀ ਕੋਈ ਮਿੱਤਰਤਾ ਨਹੀਂ, ਕੋਈ ਸਬੰਧ ਨਹੀਂ, ਕੋਈ ਰਿਸ਼ਤਾ ਨਹੀਂ, ਜੇ ਗੁਰੂ ਨਾਨਕ ਸਾਹਿਬ ਮਹਾਰਾਜ ਸਾਡੇ ਘਰ ਨਾ ਆਏ ਤਾਂ। ਘਰ ਵਾਲੀ ਨੇ ਕਿਹਾ, ਤੁਸੀਂ ਕੋਸ਼ਿਸ਼ ਕਰਕੇ ਦੇਖ ਲਓ, ਤੇਰਾ ਬਾਬਾ ਆਪਣੇ ਘਰ ਨਹੀਂ ਆਏਗਾ। ਬਾਬੇ ਮਰਦਾਨੇ ਨੇ ਕਿਹਾ, ਤੇਰੇ ਨਾਲ ਵਾਅਦਾ ਰਿਹਾ ਭਗਵਾਨੇ, ਜੇ ਬਾਬਾ ਨਾਨਕ ਨਾ ਸਾਡੇ ਘਰ ਆਇਆ ਤੇ ਮੈਂ ਵੀ ਬਾਬੇ ਨਾਨਕ ਨੂੰ ਛੱਡ ਦੇਣਾ, ਸਾਡੀ ਮਿੱਤਰਤਾ ਛੱਡੀ, ਮੈਂ ਨਹੀਂ ਜਾਂਦਾ ਫਿਰ ਰਬਾਬ ਲੈ ਕੇ ਬਾਬੇ ਨਾਨਕ ਮਗਰ।
ਹੁਣ ਬਾਬਾ ਮਰਦਾਨਾ ਜੀ ਆਪਣੇ ਘਰ ਤੋਂ ਤੁਰੇ। ਹਜੇ ਦੋ ਕੁ ਕਦਮ ਪੁੱਟੇ ਸੀ ਬਾਬੇ ਮਰਦਾਨੇ ਨੇ ਘਰ ਤੋਂ, ਅੱਗੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਆ ਰਹੇ ਨੇ। ਜਦੋਂ ਬਾਬੇ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਦੇਖਿਆ, ਤੱਕਿਆ, ਤੇ ਮਹਾਰਾਜ ਨੇ ਬਾਬੇ ਮਰਦਾਨੇ ਨੂੰ ਦੇਖਿਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਬਾਬੇ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਇੰਨੀ ਕਾਹਲੀ ਦੇ ਵਿੱਚ ਕਿੱਥੇ ਚੱਲਿਆ? ਆਂਦਾ, ਪਾਤਸ਼ਾਹ ਤੁਸੀਂ ਕਿੱਥੇ ਚੱਲੇ ਹੋ? ਤੁਸੀਂ ਅੱਜ ਇੱਧਰ ਕਿੱਧਰ ਕਿੱਥੇ ਚੱਲੇ ਹੋ ਮਹਾਰਾਜ? ਕਹਿੰਦਾ, ਮਰਦਾਨਿਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਕੀ ਦੱਸਾਂ, ਭੁੱਖ ਬੜੀ ਲੱਗੀ ਪਈ ਸੀ, ਭੁੱਖ ਸਤਾ ਰਹੀ ਸੀ ਤੇ ਮਨ ਨੇ ਕਿਹਾ ਅੱਜ ਮਰਦਾਨੇ ਦੇ ਘਰੋਂ ਪ੍ਰਸ਼ਾਦਾ ਛਕਣਾ ਹੈ, ਅੱਜ ਮਰਦਾਨੇ ਦੇ ਘਰ ਦਾ ਪਾਣੀ ਪੀਣਾ ਹੈ। ਤੇ ਬਾਬੇ ਮਰਦਾਨੇ ਨੇ ਜਦੋਂ ਇਹ ਗੱਲ ਸੁਣੀ ਨਾ ਤੇ ਉਹਦੀ ਅੱਖਾਂ ਵਿੱਚੋਂ ਪਾਣੀ ਆ ਗਿਆ, ਪਾਣੀ। ਪਾਤਸ਼ਾਹ ਨੇ ਕਿਹਾ, ਮਰਦਾਨਿਆ ਅੱਖਾਂ ਵਿੱਚ ਪਾਣੀ, ਕੀ ਗੱਲ ਰੋਣ ਲੱਗ ਗਿਆ, ਘਰ ਨਹੀਂ ਲੈ ਕੇ ਜਾਏਗਾ? ਕਹਿੰਦਾ, ਪਾਤਸ਼ਾਹ ਤੁਸੀਂ ਤੇ ਮੇਰੇ ਦਿਲ ਦੀ ਬੁੱਝ ਲਈ। ਪਾਤਸ਼ਾਹ ਅੱਖਾਂ ਵਿੱਚ ਪਾਣੀ ਤਾਂ ਆ ਗਿਆ ਕਿਉਂਕਿ ਮੈਂ ਤੁਹਾਡੇ ਤੇ ਕਿਣਕਾ ਮਾਤਰ ਸ਼ੱਕ ਕਰ ਬੈਠਾ ਸੀ। ਪਾਤਸ਼ਾਹ ਕਹਿੰਦੇ, ਸ਼ੱਕ ਮਰਦਾਨਿਆ ਕਾਹਦਾ ਸ਼ੱਕ? ਕਹਿੰਦਾ, ਪਾਤਸ਼ਾਹ ਮੇਰੇ ਘਰ ਵਾਲੀ ਨੂੰ ਕਿਸੇ ਨੇ ਤਾਨਾ ਮਾਰਿਆ ਵੀ ਤੇਰਾ ਮਰਦਾਨਾ ਮੁਸਲਮਾਨ ਹੋ ਕੇ ਇੱਕ ਹਿੰਦੂ ਫਕੀਰ ਦੇ ਮਗਰ ਰਬਾਬ ਚੁੱਕੀ ਫਿਰਦਾ ਹੈ ਤੇ ਇਹ ਫਕੀਰ ਉੱਚੀ ਕੁੱਲ ਦਾ ਹੈ, ਉਹ ਤੇਰੇ ਘਰ ਕਦੇ ਨਹੀਂ ਆਊਗਾ। ਉਹਦੇ ਮਰਦਾਨੇ ਨੂੰ ਆਪਣਾ ਨੌਕਰ ਸਮਝਦਾ। ਬੀਬੀਆਂ ਨੇ ਤਾਨਾ ਮਾਰਿਆ ਤੇ ਘਰ ਵਾਲੀ ਨੇ ਮੈਨੂੰ ਦੱਸਿਆ ਤੇ ਮੈਂ ਉਹਦੇ ਨਾਲ ਵਾਅਦਾ ਕੀਤਾ ਹੈ ਵੀ ਮਹਾਰਾਜ ਸਾਡੇ ਘਰ ਆਉਣਗੇ। ਪਾਤਸ਼ਾਹ ਤੁਸੀਂ ਮੇਰੇ ਕਹਿਣ ਤੋਂ ਪਹਿਲਾਂ ਹੀ ਮੇਰੇ ਘਰ ਆ ਰਹੇ ਸੀ ਮਹਾਰਾਜ, ਇਸ ਲਈ ਦਿਲ ਦੀਆਂ ਜਾਣਨ ਵਾਲਿਆ, ਜਿੱਥੇ ਮੇਰਾ ਵਹਿਮ ਤੇ ਸਹਿਮ ਦੂਰ ਕੀਤਾ, ਮੇਰੇ ਘਰ ਵਾਲੀ ਦਾ ਵੀ ਕਰਦੇ। ਆਖੋ ਸਤਨਾਮ ਸ਼੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਬਾਬੇ ਮਰਦਾਨੇ ਦੇ ਘਰ ਗਏ ਤੇ ਘਰ ਵਾਲੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਦੇਖ ਕੇ ਹੈਰਾਨ ਹੋ ਗਈ ਵੀ ਮਹਾਰਾਜ ਸਾਡੇ ਘਰ ਆ ਗਏ। ਮੈਂ ਤੇ ਕਿਹਾ ਸੀ ਵੀ ਹਿੰਦੂ ਫਕੀਰ ਆ, ਉੱਚੀ ਕੁੱਲ ਦਾ ਹੈ, ਇਹਨੇ ਸਾਡੇ ਘਰ ਕਿੱਥੋਂ ਆਉਣਾ ਹੈ?
ਇਹ ਕਿੱਥੋਂ ਆ ਜਾਣਗੇ? ਹੈਰਾਨ ਜਿਹੀ ਹੋ ਗਈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਧੀਏ, ਅੱਛਾ, ਬਾਬੇ ਮਰਦਾਨੇ ਨੂੰ ਗੁਰੂ ਨਾਨਕ ਸਾਹਿਬ ਆਪਣਾ ਮਿੱਤਰ ਨਹੀਂ ਕਹਿੰਦੇ, ਭਾਈ ਕਹਿੰਦੇ ਆ, ਭਰਾ ਕਹਿੰਦੇ ਨੇ। ਤੇ ਬਾਬੇ ਮਰਦਾਨੇ ਦੇ ਘਰ ਵਾਲੀ ਨੂੰ ਗੁਰੂ ਨਾਨਕ ਸਾਹਿਬ ਧੀ ਕਹਿੰਦੇ ਨੇ। ਕਹਿੰਦੇ, ਧੀਏ, ਭੁੱਖ ਬੜੀ ਲੱਗੀ ਆ, ਪ੍ਰਸ਼ਾਦਾ ਨਹੀਂ ਛਕਾਏਂਗੀ? ਦੱਸ ਕਿੱਥੇ ਬੈਠਾ, ਧਰਤੀ ਤੇ ਬੈਠਾ ਕਿ ਮੰਜਾ ਡਾਹ ਕੇ ਦੇਂਗੀ? ਕਹਿੰਦੀ, ਪਾਤਸ਼ਾਹ, ਸਾਡੇ ਘਰ ਆਏ, ਧਰਤੀ ਤੇ ਕਿਉਂ ਬਹਿਣਾ, ਮੈਂ ਮੰਜਾ ਹੀ ਡਾਹ ਕੇ ਦਿੰਨੀ ਆ। ਪਾਤਸ਼ਾਹ ਰੁਕ ਜਾਇਓ, ਮੈਂ ਸੋਹਣੀਆਂ ਮਖਮਲ ਦੀਆਂ ਚਾਦਰਾਂ ਲਾ ਦਿਆਂ ਤੇ ਪਾਤਸ਼ਾਹ ਤੁਸੀਂ ਬੈਠੋ, ਮੈਂ ਫਟਾਫਟ ਹੁਣੇ ਤਾਜ਼ੇ ਫੁਲਕੇ ਪ੍ਰਸ਼ਾਦਾ ਤਿਆਰ ਕਰਦੀ। ਮਹਾਰਾਜ, ਬਾਬੇ ਮਰਦਾਨੇ ਦੇ ਘਰ ਵਾਲੀ ਦਾ ਵਹਿਮ ਦੂਰ ਕੀਤਾ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਗੁਰੂ ਉਹ ਹੈ ਜਿਹੜਾ ਆਪਣੇ ਸੇਵਕ ਦਾ ਵਹਿਮ ਦੂਰ ਕਰ ਦੇਵੇ। ਆਤਮ ਜੀਤਾ ਗੁਰਮਤੀ ਗੁਣ ਗਾਏ ਗੋਬਿੰਦ, ਸੰਤ ਪ੍ਰਸਾਦੀ ਭੈ ਮਿਟੈ, ਨਾਨਕ ਬਿਨਸੀ ਚਿੰਤ। ਭਾਈ ਜਿਸ ਤਰ੍ਹਾਂ ਸੂਰਜ ਸਾਂਝਾ ਹੁੰਦਾ ਨਾ, ਇਸੇ ਤਰ੍ਹਾਂ ਗੁਰੂ ਸਾਂਝੇ ਪੁਰਖ ਨੇ, ਸਭ ਦੇ ਸਾਂਝੇ ਨੇ। ਜਿਸ ਤਰ੍ਹਾਂ ਸੂਰਜ ਸਭ ਦਾ ਸਾਂਝਾ, ਉਹ ਕਿਸੇ ਇੱਕ ਦਾ ਨਹੀਂ, ਕਿਸੇ ਧਰਮ ਦਾ ਨਹੀਂ ਆ, ਸੂਰਜ ਸਭ ਦਾ ਸਾਂਝਾ ਹੈ। ਪਾਣੀ ਸਭ ਦਾ ਹੀ ਸਾਂਝਾ ਹੈ, ਸਭ ਨੂੰ ਮਿਲ ਰਿਹਾ ਹੈ, ਪਿਆਸ ਸਭ ਦੀ ਬੁਝਾਉਂਦਾ ਹੈ। ਤੇ ਗੁਰੂ ਪਿਆਰ ਵਾਲਿਓ, ਗੁਰੂ ਵੀ ਸਭ ਦਾ ਸਾਂਝਾ, ਜਿਹੜਾ ਸਾਂਝਾ ਨਹੀਂ, ਪਾਤਸ਼ਾਹ ਕਹਿੰਦੇ ਉਹ ਸੰਤ ਕਹਿਣ ਦੇ ਲਾਇਕ ਹੀ ਨਹੀਂ ਹੈ, ਉਹ ਅਵਤਾਰ ਕਹਿਣ ਦੇ ਲਾਇਕ ਨਹੀਂ, ਉਹਨੂੰ ਅਵਤਾਰ ਕਹਿਣ ਦੀ ਲੋੜ ਹੀ ਨਹੀਂ ਜਿਹੜਾ ਕਿਸੇ ਦਾ ਇੱਕ ਫਿਰਕੇ ਦਾ ਕਿਸੇ ਸਾਂਝਾ ਨਹੀਂ ਹੈ। ਪਾਤਸ਼ਾਹ ਕਹਿੰਦੇ ਉਹ ਸੂਰਜ ਨਹੀਂ ਹੋ ਸਕਦਾ, ਉਹ ਕਿਸੇ ਘਰ ਦਾ ਜਗਦਾ ਹੋਇਆ ਦੀਵਾ ਹੋ ਸਕਦਾ ਜਿਹੜਾ ਇੱਕ ਘਰ ਨੂੰ ਚਾਨਣ ਦਿੰਦਾ। ਸੂਰਜ ਸਾਰੇ ਘਰਾਂ ਨੂੰ ਰੋਸ਼ਨੀ ਦਿੰਦਾ ਏ, ਚਾਨਣ ਦਿੰਦਾ, ਤੇ ਦੀਵਾ ਇੱਕ ਕਮਰੇ ਦੇ ਵਿੱਚ ਰੋਸ਼ਨੀ ਕਰਦਾ, ਇੱਕ ਘਰ ਦੇ ਵਿੱਚ ਰੋਸ਼ਨੀ ਕਰਦਾ। ਸਮਾਂ ਪਾ ਕੇ ਦੀਵਾ ਬੁਝ ਸਕਦਾ ਹੈ, ਉਹਦੇ ਵਿੱਚੋਂ ਤੇਲ ਮੁੱਕ ਸਕਦਾ, ਤੇ ਸੂਰਜ ਕਦੇ ਨਹੀਂ ਬੁਝਦਾ। ਆਖੋ ਸਤਨਾਮ ਸ਼੍ਰੀ। ਉਹ ਨਹੀਂ ਖਤਮ ਹੁੰਦਾ, ਉਹ ਦਿਨ ਚੜਾਉਂਦਾ ਚੜਾਉਂਦਾ ਜੇ ਰਾਤ ਆਈ। ਗੁਰੂ ਮੇਰਾ ਸੂਰਜ ਵਰਗਾ, ਸਭ ਦਾ ਹੀ ਸਾਂਝਾ, ਸਭ ਦਾ।
ਤੇ ਨਾਲੇ ਬਾਬੇ ਮਰਦਾਨੇ ਦੇ ਘਰ ਵਾਲੀ ਪ੍ਰਸ਼ਾਦਾ ਛਕਾਉਂਦੀ ਐ ਤੇ ਨਾਲੇ ਹੰਝੂ ਲੈ ਕੇ ਅੱਖਾਂ ਦੇ ਵਿੱਚ ਕਹਿੰਦੀ ਐ, ਪਾਤਸ਼ਾਹ, ਮੇਰਾ ਮਰਦਾਨਾ ਸੱਚ ਹੀ ਕਹਿੰਦਾ ਸੀ ਵੀ ਉਹ ਅੱਲਾ ਹੈ, ਉਹ ਰਾਮ ਹੈ, ਉਹ ਅਕਾਲ ਦਾ ਰੂਪ ਹੈ, ਉਹ ਸਭ ਦਾ ਹੀ ਸਾਂਝਾ ਹੈ। ਠੀਕ ਹੈ, ਮੇਰੇ ਨਾਨਕ ਨੇ ਹਿੰਦੂ ਕੁਲ ਦੇ ਵਿੱਚ ਜਨਮ ਲਿਆ, ਉਹ ਕੁਲ ਭੂਸ਼ਣ ਨੇ, ਬੇਦੀ ਕੁਲ ਵਿੱਚ ਉਹਨਾਂ ਦਾ ਅਵਤਾਰ ਹੈ, ਠੀਕ ਹੈ, ਪਰ ਉਹ ਸਭ ਦੇ ਸਾਂਝੇ ਨੇ। ਉਹ ਸਾਰਿਆਂ ਨਾਲ ਪ੍ਰੇਮ ਕਰਦੇ ਨੇ, ਸਾਰਿਆਂ ਨਾਲ ਪਿਆਰ ਕਰਦੇ ਨੇ, ਉਹ ਸਭ ਦੇ ਸਾਂਝੇ ਨੇ। ਤੇ ਪਾਤਸ਼ਾਹ, ਅੱਜ ਮੇਰਾ ਵਹਿਮ ਦੂਰ ਹੋ ਗਿਆ, ਅੱਜ ਮੈਂ ਤਰ ਗਈ ਆਂ। ਪਾਤਸ਼ਾਹ, ਸਿਰ ਤੇ ਹੱਥ ਰੱਖ ਕੇ ਜਾਇਓ ਕਿ ਅੱਜ ਤੋਂ ਬਾਅਦ ਮੇਰੇ ਵਿੱਚ ਵਹਿਮ ਨਾ ਪੈਦਾ ਹੋਵੇ। ਲੋਕ ਜੋ ਮਰਜ਼ੀ ਕਹਿਣ, ਮੇਰੀ ਜ਼ੁਬਾਨ ਤੋਂ ਤੇਰਾ ਨਾਮ ਨਾ ਵਿਸਰੇ। ਆਖੋ ਸਤਨਾਮ ਸ੍ਰੀ।